ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀਡੀਓ ਦਾ ਮਕਸਦ ਕਿਸੇ ਦੇ ਨਾਮ ਨੂੰ, ਕਿਸੇ ਦੇ ਧਰਮ ਨੂੰ ਤੇ ਕਿਸੇ ਦੀ ਜਾਤ ਨੂੰ ਠੇਸ ਪਹੁੰਚਾਉਣਾ ਨਹੀਂ ਹੈ। ਇਹ ਵੀਡੀਓ ਵਿੱਚ ਪਰਫਾਰਮ ਕੀਤਾ ਹਰ ਸਟੰਟ ਵੱਡਿਆਂ ਦੇ ਆਲੇ ਦੁਆਲੇ ਕੀਤਾ ਗਿਆ ਹੈ ਅਤੇ ਉਹਨਾਂ ਦੀ ਨਿਗਰਾਨੀ 'ਚ ਕੀਤਾ ਗਿਆ ਹੈ। ਸਾਡਾ ਮਕਸਦ ਹੈ ਕਿ ਸਾਡੀ ਵੀਡੀਓ ਨੂੰ ਸਿਰਫ ਮਨੋਰੰਜਨ ਤੇ ਹਾਸੀ ਖੇਡੀ ਲਈ ਹੀ ਬਣਾਇਆ ਜਾਂਦਾ ਹੈ ਅਤੇ ਸਾਡੀ ਵੀਡੀਓ ਨੂੰ ਸਿਰਫ ਇੱਕ ਮਨੋਰੰਜਨ ਦੇ ਅਧੀਨ ਹੀ ਲਿਓ। ਧੰਨਵਾਦ ਜੀ। 1.5 ਲੱਖ ਦਾ ਤਾਂ ਉਹ ਹੋ ਗਿਆ, ਬਾਕੀ ਲੱਖ ਸਵਾ ਲੱਖ ਉਦੋਂ ਨੂੰ ਹੋ ਜਾਊਗਾ। ਕੁੱਲ ਮਿਲਾ ਕੇ ਆਪਣਾ ਵਧੀਆ ਚੱਲੀ ਜਾਂਦਾ ਕੰਮ, ਵਧੀਆ ਵਾਹਿਗੁਰੂ ਦੀ ਕਿਰਪਾ ਨਾਲ ਚੱਲੀ ਜਾਂਦਾ ਆਪਣਾ ਕੰਮ। ਆਪਣਾ ਤਾਂ ਨਾ ਬਹੁਤ ਠੀਕ ਹੈ ਕੰਮ।
ਕੀ ਹਾਲ ਹੈ ਛੋਟੇ ਭਾਈ ਸਿਆਂ?
ਉਹ ਵਧੀਆ ਵਧੀਆ, ਜਾ ਬਹਿ ਜਾ।
ਬੈਠੇ। ਖਾਸੇ ਚਿਰ ਬਾਅਦ ਦਿਖਾਈ ਜੀ ਦਿੱਤੀ ਹੈ, ਹੈਂ?
ਦਿਖਾਈ ਤਾਂ ਤੈਨੂੰ ਪਤਾ ਹੀ ਹੈ, ਆਪਦੇ ਕੰਮ ਧੰਦੇ ਵਿੱਚ ਉਲਝੇ ਰਹਿੰਦੇ ਆਗੇ, ਤੜਕੀ ਸੁਨੇਹਾ ਨਿਕਲ ਜਾਂਦੇ ਆ।
ਹਾਂ।
ਆਥਣੇ 10 ਵਜੇ ਘਰੇ ਵੜਦੇ ਆ ਟੁੱਟੇ ਭੱਜੇ।
ਅੱਛਾ।
ਅੱਜ ਬਸ ਸਟ੍ਰਾਈਕ ਜੀ ਸੀਗੀ।
ਹਾਂ।
ਮੈਂ ਸੋਚਿਆ ਚੱਲ ਖੇਤ ਗੇੜਾ ਮਾਰ ਲੈਨੇ ਆ।
ਠੀਕ ਹੈ।
ਹੋਰ ਤੂੰ ਦੱਸ।
ਮੈਂ ਤੈਨੂੰ ਕੀ ਦੱਸਾਂ?
ਕਿਉਂ?
ਹੋਰ ਹੁਣ ਮਹਿੰਗਾਈਆਂ ਹੋ ਰਹੀਆਂ ਨੇ ਜ਼ਿਆਦੇ। ਆ ਬਾਜ਼ਾਰ 'ਚ ਵਗ ਜਾਈਦਾ ਹੈ। ਕੋਈ ਸੀਧਾ ਪੱਤਾ ਲੈਣ, ਕੋਈ ਹੋਰ ਕੰਮ ਧੰਦਾ ਛੋਟਾ ਮੋਟਾ, ਜਵਾਕਾਂ ਦੀ ਪੜ੍ਹਾਈ ਚੱਲਦੀ ਆ, ਉਹਨਾਂ ਦੇ ਕੋਈ ਬੈਗ ਲੈ ਲੈ, ਕੋਈ ਕਿਤਾਬ ਲੈ ਲੈ, ਕੁਛ ਹੋਰ, 1000 ਰੁਪਈਏ ਤੋਂ ਘੱਟ ਇੱਕ ਗੇੜਾ ਨਹੀਂ ਹੈਗਾ, ਇੰਨੀ ਮਹਿੰਗਾਈ ਹੋ ਰਹੀ ਹੈ।
ਗੱਲ ਠੀਕ ਹੈ।
ਹਾਂ, ਮੈਂ ਕਈ ਥਾਵੇਂ ਵਗ ਗਿਆ। ਇੰਟਰਵਿਊ ਵੀ ਲੈ ਲੈਂਦੇ ਨੇ, ਬਹੁਤ ਹੱਥ ਪੱਲਾ ਮਾਰਿਆ, ਕੋਈ ਕੰਮ ਧੰਦਾ ਹੀ ਨਹੀਂ ਮਿਲਦਾ।
ਕੰਮ ਧੰਦਾ ਯਾਰ, ਹੱਥ ਪੱਲਾ ਮਾਰਨਾ ਪੈਂਦਾ ਹੈ। ਤੈਨੂੰ ਤਾਂ ਦੇਖਿਆ, ਜਾਂ ਤਾਂ ਘਰੇ ਮੰਜੇ ਤੋੜਨ ਲੱਗ ਰਿਹਾ ਹੁੰਨਾ, ਜਾਂ ਉੱਥੇ ਬੈਠਾ ਹੁੰਨਾ ਸੱਥ ਤੇ ਬੁੜਿਆਂ ਜਿਹੇ ਨਾਲ, ਉੱਥੇ ਤਾਸ਼ ਕੁੱਟਣ ਲੱਗ ਰਿਹਾ ਹੁੰਨਾ। ਤੇਰੇ ਤਾਂ ਜੱਕੇ ਬਾਛੀ ਹੀ ਨਹੀਂ ਲੋਟ ਆਉਂਦੇ।
ਉਹ ਨਹੀਂ, ਐ ਨਹੀਂ ਹੈਗੀ ਗੱਲ।
ਹਾਂ।
ਉਹ ਤਾਂ ਫਿਰ ਹੁਣ ਘਰ ਕਰੀਏ ਕੀ, ਜਦੋਂ ਘਰੇ ਵਿਹਲੇ ਹੁੰਨੇ ਆ। ਹੱਥ ਪੱਲਾ ਤਾਂ ਬਥੇਰਾ ਮਾਰੀਦਾ ਹੈ।
ਅੱਛਾ।
ਸਾਰੇ ਕਿਤੇ ਜਾ ਕੇ ਦੇਖ ਲਿਆ ਮੈਂ, ਕੰਮ ਧੰਦੇ 'ਚ ਜਾ ਕੇ ਦੇਖ ਲਿਆ। ਉਹ ਅਗਲਾ ਕਹਿੰਦਾ ਦੱਸਾਂਗੇ ਜੀ ਤੈਨੂੰ ਕੋਈ ਨਾ। ਇੰਟਰਵਿਊ ਦੇਣ ਜਾਨਾ ਮੈਂ, ਉਦੋਂ ਕਹਿੰਦੇ ਨੇ ਕੋਈ ਗੱਲ ਨਹੀਂ, ਤੇਰੀ ਇੰਟਰਵਿਊ ਲੈ ਲਈ, ਕੋਈ ਗੱਲ ਨਹੀਂ, ਤੈਨੂੰ ਮੈਸੇਜ ਆ ਜਾਊਗਾ।
ਅੱਛਾ।
ਸਾਰਾ ਦਿਨ ਉਹ ਬਸ ਉਹਦੇ ਕੰਨੀ ਦੇਖੀ ਜਾਂਦੇ ਆ ਮੰਜੇ ਤੇ ਪਏ ਵੀ ਜੇ ਮੈਸੇਜ ਆ ਜੇ, ਜੇ ਮੈਸੇਜ ਆ ਜੇ, 2 ਰੁਪਈਆਂ ਦਾ ਕੰਮ ਕਰ ਲਈਏ।
ਹਾਂ।
ਹੁਣ ਤੈਨੂੰ ਪਤਾ ਹੈ ਭਾਈ, ਫਿਰ ਟਾਈਮ ਵੀ ਨਹੀਂ ਪਾਸ ਹੁੰਦਾ।
ਨਾ ਠੀਕ ਹੈ ਗੱਲ, ਕੰਮ ਬਿਨਾਂ ਤਾਂ ਘਰੇ ਵਿਹਲੇ ਰਹਿ ਕੇ ਤਾਂ ਹੁੰਦਾ ਨਹੀਂ।
ਹਾਂ, ਆਹ ਦੇਖਿਆ, ਛੋਟੇ ਛੋਟੇ ਨੇ, ਪਤਾ ਨਹੀਂ ਕਿਵੇਂ ਤੜਕੀ ਲੰਘ ਜਾਂਦੇ ਨੇ, ਕਹਿੰਦੇ ਨੇ ਵੀ ਕੰਮ ਤੇ ਗਏ ਆ। ਹੁਣ ਤੂੰ ਕਹਿਣਾ, ਤੂੰ ਕਹਿ ਵੀ ਮੈਂ ਤੜਕੀ ਲੰਘ ਜਾਂਦਾ। ਆਥਣੇ ਥੱਕੇ ਟੁੱਟੇ ਆਉਂਦੇ ਹੋ। ਮੈਂ ਤਾਂ ਕਿੰਨੇ ਸਾਲ ਹੋ ਗਏ ਤੈਨੂੰ ਤਾਂ ਜਾਂਦੇ ਨੂੰ, ਦੇਖਦੇ ਨੂੰ। ਤੇਰਾ ਮੈਨੂੰ ਐਂ ਨਹੀਂ ਪਤਾ ਲੱਗਿਆ ਵੀ ਤੂੰ ਕੀ ਨੌਕਰੀ ਕਰਦਾ ਹੈ, ਕਿਹੜੇ ਕੰਮ ਤੇ ਹੈ, ਇਹੋ ਜਿਹਾ ਕੀ ਕੰਮ ਹੈ ਤੇਰਾ, ਤੜਕੀ ਲੰਘ ਜਾਣਾ, ਆਥਣੇ ਆਉਣਾ ਹੈ।
ਆਪਣਾ ਤਾਂ ਬਾਈ ਸ਼ਾਹੀ ਕੰਮ ਹੈ। ਨਾ ਤਾਂ ਦੇਖ ਆਪਾਂ ਨੂੰ ਐਂ ਡਰ ਵੀ ਰੇਡ ਪਊਗੀ, ਨਾ ਫਲੈਂਗ ਦਾ ਡਰ, ਨਾ ਕੋਈ ਆ ਮੀਂਹ ਕਣੀ ਦਾ ਡਰ।
ਠੀਕ ਹੈ।
ਤੇ ਨਾ ਆਪਾਂ ਨੂੰ ਕਿਸੇ ਅਫਸਰ ਦਾ ਡਰ।
ਠੀਕ ਹੈ।
ਆਪਦਾ ਦੇਖ, ਉਹਨਾਂ ਦੀ ਸਟ੍ਰਾਈਕ ਸੀ।
ਠੀਕ ਹੈ।
ਆਪਾਂ ਉਰੇ ਖੇਤ ਛੁੱਟੀ ਮਨਾਈ ਜਾਂਦੇ ਆ, ਆਪਦਾ ਇੰਜੋਏ ਕਰੀ ਜਾਂਦੇ ਆ।
ਠੀਕ ਹੈ। ਬੜਾ ਤੇਰੀ ਤਾਂ ਕੋਈ ਨੌਕਰੀ ਬਹੁਤ ਵਧੀਆ ਲੱਗਦੀ ਹੈ।
ਹੋਰ।
ਠੀਕ ਹੈ।
ਆਪਾਂ ਤਾਂ ਦੇਖ, ਜਿਵੇਂ ਤੈਨੂੰ ਦੱਸਿਆ ਹੀ ਹੈ, ਤੜਕੇ ਜਾਈਦਾ ਹੈਗਾ, ਆਥਣੇ ਆਉਣੇ ਆ।
ਅੱਛਾ।
10 ਵਜੇ ਘਰੇ ਵੜਦੇ ਆ।
ਠੀਕ ਹੈ। ਮੈਂ ਤੈਨੂੰ ਤਾਂ ਹੀ ਫਿਰ ਮੈਂ ਦੇਖਦਾ ਹੁੰਨਾ ਵੀ ਨਾ ਤਾਂ ਤੇਰਾ ਆਉਂਦੇ ਦਾ ਪਤਾ ਲੱਗਦਾ ਹੈ।
ਅੱਛਾ।
ਨਾ ਜਾਂਦੇ ਦਾ ਪਤਾ ਲੱਗਦਾ, ਕਿਹੜੇ ਵੇਲੇ ਲੰਘ ਜਾਂਦਾ ਤੂੰ?
ਮੈਂ ਤਾਂ ਤੜਕੇ ਹੀ ਲੰਘ ਜਾਣਾ 4 ਵਜੇ।
ਅੱਛਾ।
ਹਾਂ, ਆਥਣੇ ਆਉਣਾ ਮੈਂ 10 ਵਜੇ।
ਅੱਛਾ, ਅੱਛਾ।
ਹਾਂ, ਟੁੱਟੇ ਥੱਕੇ ਆਉਣੇ ਆ।
ਠੀਕ ਹੈ।
ਆਪਣਾ ਤਾਂ ਪੂਰਾ ਸ਼ਾਹੀ ਕੰਮ ਹੈ।
ਅੱਛਾ।
ਐਨੇ ਤਾਂ ਰੁਪਈਏ ਨੌਕਰੀ ਵਾਲਿਆਂ ਨੂੰ ਨਹੀਂ ਮਿਲਦੇ ਹੋਣਗੇ ਜਿੰਨੇ ਆਪਾਂ ਕੁੱਟਦੇ ਆ।
ਠੀਕ ਹੈ।
ਪੂਰਾ ਸ਼ਾਹੀ ਕੰਮ, ਨਾਲੇ ਮਹੀਨੇ ਦਾ 1.5 ਲੱਖ ਰੁਪਈਆ ਕੁੱਟ ਲਈਦਾ।
ਅੱਛਾ।
ਹਾਂ।
ਫਿਰ ਤਾਂ ਪੂਰੀ ਵਧੀਆ ਤਕੜੀ ਨੌਕਰੀ ਲੱਗੀ ਹੋਈ ਹੈ ਤੇਰੀ।
ਹਾਂ।
ਹਾਂ, ਕਿਸੇ ਕੋਈ ਮਾਇਆ ਵਾਲੀ ਖਾਂਡ ਨੂੰ ਹੱਥ ਪਿਆ ਹੋਇਆ ਤੇਰਾ।
ਇਹ ਤਾਂ ਗੱਲ ਹੈਗੀ ਐ।
ਹਾਂ, ਠੀਕ ਹੈ। ਤਾਂ ਹੀ ਮੈਂ ਸੋਚੀ ਜਾਂਦਾ ਵੀ ਜਾਂਦਾ ਕਿੱਧਰ ਹੈ, ਨਾ ਆਉਂਦੇ ਦਾ ਪਤਾ ਲੱਗਦਾ ਹੈ, ਨਾ ਜਾਂਦੇ ਦਾ ਪਤਾ ਲੱਗਦਾ ਹੈ। ਮੈਂ ਕਿਹਾ ਚੱਲ ਅੱਜ ਪੁੱਛ ਹੀ ਲੈਂਦੇ ਆ।
ਜਾਂਦੇ ਆਉਂਦਾ ਕਿਵੇਂ ਪਤਾ ਲੱਗੂ?
ਤੈਨੂੰ ਇਹੀ ਜਿਹੀ ਅੱਛੀ ਖਾਸੀ ਨੌਕਰੀ ਤੇ ਰਖਾ ਕਿਹਨੇ ਦਿੱਤਾ ਫਿਰ?
ਓਏ, ਰਖਾਉਣਾ ਕਰਨਾ ਕਿਹਨੇ ਐ? ਮੈਂ ਇੱਕ ਦਿਨ ਬੱਸ 'ਚ ਸਫ਼ਰ ਕਰ ਰਿਹਾ ਸੀ। ਸਫ਼ਰ ਕਰਦੇ ਵਕਤ ਮੈਂ ਦੋ ਚਾਰ ਜਣਿਆਂ ਨੂੰ ਇਹ ਕੰਮ ਕਰਦਿਆਂ ਨੂੰ ਵੇਖਿਆ।
ਇਹੀ ਜਿਹੀ ਕਿਹੜੀ ਨੌਕਰੀ ਹੈ ਤੇਰੀ?
ਓਹੋ, ਇਹ ਤਾਂ ਪੂਰਾ ਸ਼ਾਹੀ ਕੰਮ ਹੈ। ਦੇਖ, ਸਵੇਰੇ ਸਾਫ਼ ਸੁਥਰੇ ਕੱਪੜੇ ਪਾ ਕੇ ਜਾਈਦਾ, ਕਿੱਟ 'ਚ ਨਾਲ ਕਿੱਟ ਲੈ ਜਾਈਦੀ ਹੈ, ਉਹਦੇ ਵਿੱਚ ਆਪਦੀ ਰੋਟੀ ਰੂਟੀ ਹੁੰਦੀ ਹੈ, ਨਾਲੇ ਡਰੈਸ।
ਅੱਛਾ।
ਉੱਥੇ ਜਾ ਕੇ ਡਰੈਸ ਚੇਂਜ ਕਰ ਲਈਦੀ ਹੈ।
ਅੱਛਾ।
ਨਾਲੇ ਲਈਦੀਆਂ ਨੇ ਬੱਸ 'ਚ ਫ੍ਰੀ ਦੀਆਂ ਝੂਟੀਆਂ।
ਕਮਾਲ ਹੈ, ਇਹੀ ਜਿਹੀ ਕਿਹੜੀ, ਮੈਨੂੰ ਐ ਲੱਗਦਾ ਵੀ ਚੈੱਕਰ ਚੁੱਕਰ ਲੱਗ ਗਿਆ ਹੋਵੇਂਗਾ ਫਿਰ ਤੂੰ ਬੱਸ 'ਚ।
ਉਹ ਕਾਹਨੂੰ ਚੈੱਕਰ ਚੁੱਕਰ, ਨਾਲੇ ਕਮਾਈਦਾ 1.5 ਲੱਖ ਰੁਪਈਆ।
ਕਮਾਲ ਹੈ, ਨਾ ਤੂੰ ਨੌਕਰੀ ਦੱਸਦਾ ਵੀ ਕੀ ਨੌਕਰੀ ਹੈ। ਲੱਖ 1.5 ਲੱਖ ਰੁਪਈਆ ਕੋਈ ਕਹਿਣ ਵਾਲੀ ਗੱਲ ਨਹੀਂ ਹੈਗੀ, ਬਹੁਤ ਰਕਮ ਹੁੰਦੀ ਹੈ, ਤਕੜੀ ਨੌਕਰੀ ਹੈ। ਜਿਹੜੇ ਵੱਡੇ ਵੱਡੇ ਅਫਸਰ ਨੇ ਉਹ ਲੈਂਦੇ ਨੇ ਲੱਖ 1.5 ਲੱਖ ਰੁਪਈਆ ਮਹੀਨੇ ਦਾ। ਤੈਂ ਪਤੰਦਰਾ ਜਮੀ ਕਮਾਲ ਕਰਤੀ ਹੈ, ਲੱਖ 1.5 ਲੱਖ ਰੁਪਈਆ ਕੁੱਟ ਲਈਦਾ ਮਹੀਨੇ 'ਚ।
ਤੈਂ ਇਹੀ ਕੰਮ ਕਰਨਾ ਹੈ?
ਜੀ ਤਾਂ ਕਰਦਾ ਕੰਮ ਕਰਨ ਨੂੰ।
ਬਸ ਫਿਰ ਸਵੇਰੇ ਤੂੰ ਵਗ ਚੱਲੀਂ ਮੇਰੇ ਨਾਲ।
ਮੈਨੂੰ ਨੌਕਰੀ ਦਾ ਦੱਸ ਦੇ ਕੀ ਹੈ, ਕੋਈ ਕਾਗਜ਼ ਪੱਤਰ ਤਿਆਰ ਕਰਨਾ, ਕੋਈ ਲੈ ਕੇ ਜਾਣਾ ਨਾਲ?
ਉਹ ਕਾਗਜ਼ ਪੱਤਰ ਕੁਛ ਨਹੀਂ ਹੈਗਾ।
ਇੰਟਰਵਿਊ ਵੀ ਲੈਂਦੇ ਨੇ?
ਕੋਈ ਮਹਾ ਇੰਟਰਵਿਊ ਕੁਛ ਨਹੀਂ ਲੈਂਦੇ ਹੈਗੇ।
ਤੈਂ ਮੇਰੇ ਨਾਲ ਚੱਲਣਾ ਹੈ?
ਵਗ ਤਾਂ ਜਾਊਂਗਾ, ਵੀ ਮੈਨੂੰ ਨੌਕਰੀ ਦਾ ਤਾਂ ਦੱਸ ਦੇ।
ਓਏ, ਤੈਂ ਨੌਕਰੀ ਪੁੱਛ ਕੇ ਕੀ ਲੈਣਾ ਹੈ? ਤੂੰ ਐ ਮੈਨੂੰ ਦੱਸ, ਤੈਂ ਅੰਬ ਖਾਣੇ ਨੇ ਕਿ ਗੁਠਲੀਆਂ ਗਿਣਨੀਆਂ ਨੇ?
ਅੰਬ ਖਾਣੇ ਨੇ।
ਬਸ ਫਿਰ ਤੂੰ ਐ ਕਰੀਂ, ਸਵੇਰੇ ਤਿਆਰ ਬਿਆਰ ਹੋ ਕੇ ਵਧੀਆ ਸਾਫ ਸੁਥਰੇ ਕੱਪੜੇ ਪਾ ਕੇ, ਤੇ ਆਪਦਾ ਕਿੱਟ 'ਚ ਰੋਟੀ ਰੂਟੀ ਪਾ ਲਈਂ, ਤੇ ਜਿਹੜੀ ਡਰੈਸ ਪਾਉਣੀ ਐ ਉਹ ਮੈਂ ਤੈਨੂੰ ਸਵੇਰੇ ਦੱਸੂਗਾ।
ਹਾਂ, ਅੱਛਾ।
ਕਿਹੇ ਜੀ ਪਾਉਣੀ ਐ।
ਠੀਕ ਹੈ।
ਤੂੰ ਸਵੇਰੇ ਸਵੇਰੇ ਵਗ ਚੱਲੀਂ ਮੇਰੇ ਨਾਲ, ਤੂੰ ਤਾਂ ਸਮਝ ਨੌਕਰੀ ਤੇ ਰਹਿ ਗਿਆ।
ਕਮਾਲ ਹੈ, ਇਹੀ ਜੀ ਤਕੜੀ ਨੌਕਰੀ, ਇਹੀ ਜੀ ਸੌਖੀ ਨੌਕਰੀ।
ਇਹ ਤਾਂ ਬਹੁਤ ਸੌਖੀ ਐ।
ਮੈਨੂੰ ਨੌਕਰੀ ਦਾ ਨਾਂ ਦੱਸ।
ਜੇ ਤੂੰ ਇੰਨਾ ਹੀ ਕਹਿਣਾ ਹੈ, ਦੱਸਦਾਂ ਤੈਨੂੰ ਨੌਕਰੀ ਦਾ ਨਾਮ?
ਹੋਰ ਦੱਸ, ਮੈਂ ਤਾਂ ਹੁਣ ਜੀ ਜਾ ਕਾਹਲੇ ਜੇ ਪਈ ਜਾਂਦਾ ਵੀ ਤੂੰ ਤਾਂ ਲੱਖ 1.5 ਲੱਖ ਕਹੀ ਜਾਂਦਾ ਹੈ। ਤੜਕੇ ਤੂੰ ਮੇਰੇ ਨਾਲ ਚੱਲੀਂ, ਤੂੰ ਤਾਂ ਸਮਝ ਲੈ ਰਹਿ ਗਿਆ ਨੌਕਰੀ ਤੇ। ਮੈਂ ਤਾਂ ਕਿੱਦੇ ਦਾ ਐ ਲਾ ਲੈ ਵੀ ਥੱਕ ਗਿਆ ਗੇੜੇ ਮਾਰ ਮਾਰ ਦਫ਼ਤਰਾਂ 'ਚ, ਕਦੇ ਕਿਸੇ ਲਵੇ ਜਾ, ਕਦੇ ਕਿਸੇ ਲਵੇ। ਦੱਸ ਬਾਈ ਬਣ ਕੇ, ਫਿਰ ਤਾਂ ਮੈਂ ਤੜਕੇ ਹੀ ਵਗ ਚੱਲੂੰ ਤੇਰੇ ਨਾਲ।
ਤੂੰ ਤੜਕੇ ਈ ਵਗ ਚੱਲੀਂ, ਨੌਕਰੀ ਤਾਂ ਹੋਰ ਕੁਛ ਨਹੀਂ। ਨੌਕਰੀ ਜਿਹੜੇ ਆ ਬੱਸਾਂ 'ਚ 10-10 ਰੁਪਏ ਨਹੀਂ ਮੰਗਦੇ ਹੁੰਦੇ, ਉਹ ਕੰਮ ਕਰਦਾ।
ਫੇਰ ਲੱਗਿਆ ਇਹ 1.5 ਲੱਖ ਵਾਲੀ ਨੌਕਰੀ ਤੇ, ਆਪਾਂ ਤੋਂ ਨਹੀਂ ਹੁੰਦਾ ਇਹੋ ਜਿਹਾ ਕੰਮ। ਰੱਜੇ ਤਾਂ ਇਹ ਤੇਰੀ ਇਹੀ ਜੀ 1.5 ਲੱਖ ਵਾਲੀ ਨੌਕਰੀ ਤੋਂ।